ਅਰਲੀ ਮਾਰਨਿੰਗ ਉਹਨਾਂ ਦੇ ਘਰ ਦੇ ਵਿੱਚ ਫੋਰਸਿਬਲੀ ਐਂਟਰੀ ਕਰਕੇ ਬੈੱਡਰੂਮ ਦਾ ਦਰਵਾਜ਼ਾ ਤੋੜ ਕੇ, ਜਦੋਂ ਉਹਨਾਂ ਦੀ ਵਾਈਫ ਵੀ ਉੱਥੇ ਸੀ, ਉੱਥੇ ਵੀ ਇਸ ਕਿਸਮ ਦਾ ਹੀ ਤੌਰ ਤਰੀਕਾ ਇਸਤੇਮਾਲ ਕੀਤਾ। ਮੈਂ ਉਹਦਾ ਜ਼ਿਕਰ ਮੈਂ ਉਹਦਾ ਜ਼ਿਕਰ ਕੀਤਾ, ਉਹਨੂੰ ਕੰਡੈਮ ਕੀਤਾ। ਮੈਂ ਇੱਥੋਂ ਤੱਕ ਵੀਡੀਓ 'ਚ ਕਿਹਾ ਕਿ ਵਿਜੀਲੈਂਸ ਕੋ ਪੂਰਨ ਹੱਕ ਹੈ।
ਕਿ ਉਹ ਪਾਰਟੀ ਜਿਹੜੀ ਕਿ ਹੁਣ ਤੱਕ ਪੰਥ ਦਾ ਨਾਰਾ ਲਾ ਲਾ ਕੇ, ਪੰਥ ਦੀ ਦੁਹਾਈ ਪਾ ਪਾ ਕੇ ਸੱਤਾ ਦੇ ਵਿੱਚ ਆਉਂਦੀ ਰਹੀ, ਜਿਹਦੀ ਜ਼ਿੰਮੇਵਾਰੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੀ ਸੀਗੀ, ਉਹਦੇ ਉੱਪਰ ਇਹ ਐਲੀਗੇਸ਼ਨ ਜਿਹੜੇ ਲੱਗਦੇ ਰਹੇ। ਔਰ ਅੱਜ ਔਰ ਅੱਜ ਇਸੇ ਗੱਲ ਕਰਕੇ ਆਪਣੇ punjabi ਬੜੇ ਫਰਾਖ ਦਿਲ ਨੇ, ਉਹ ਦੋ ਕੰਮ ਘੱਟ ਹੋ ਜਾਣਗੇ, ਵੱਧ ਹੋ ਜਾਣਗੇ, ਘੱਟ ਹੋ ਜਾਣਗੇ, ਵੱਧ ਹੋ ਜਾਣਗੇ, ਦੋ ਦੋ ਚੀਜ਼ਾਂ ਨਹੀਂ ਹੋਣਗੀਆਂ, ਉਹ ਇੰਨਾ ਮਾਈਂਡ ਨਹੀਂ ਕਰਦੇ।
ਠੀਕ ਹੈ।
ਨਹੀਂ, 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 ਇਹ ਸਕਰੀਨਸ਼ਾਟ ਲੈ ਲਿਆ, ਕੋਈ ਗੱਲ ਨਹੀਂ। ਬਾਜਵਾ ਸਾਹਿਬ, ਡਿਲੀਟ ਨਾ ਕਰਿਓ, ਡਿਲੀਟ ਨਾ ਕਰਿਓ, ਬਹੁਤ ਡਰਦੇ ਹੋ। ਓਹੋ ਯਾਰ, ਇੰਨਾ ਡਰਦੇ ਕਾਹਤੋਂ? Bikram Majithia both in the manner it violates.
ਚਲ ਆਪਾਂ ਕਰਦੇ।
ਆ ਆ ਦੇਖੋ, ਆ ਦੇਖੋ ਮਿਸਟਰ ਬਾਜਵਾ, ਆ ਦੇਖੋ ਮਿਸਟਰ ਬਾਜਵਾ, ਆ ਦੇਖੋ ਇੱਧਰ ਲੀਡਰ।
ਹਾਂਜੀ।
ਸਰਕਾਰ ਹੈ ਜਿਹੜੀ, ਉਹ ਨਾ ਬੇਅਦਬੀ ਕਰਾ ਸਕਦੀ ਆ, ਨਾ ਨਸ਼ੇ ਵਿਕਾ ਸਕਦੀ ਆ। ਕੋਈ ਵੀ ਪੋਲੀਟੀਕਲ ਲੀਡਰ ਆ ਜਿਹੜਾ ਜਾਣ ਬੁੱਝ ਕੇ ਜੇ ਕੋਈ ਨਸ਼ੇ ਵਿਕਾਉਂਦਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਅਸੀਂ ਫਲੈਟ ਦੀ ਤਲਾਸ਼ੀ ਕਰਨੀ, ਮੈਂ ਇੰਨੀ ਗੱਲ ਕਹੀ, ਉਸ ਦੀ ਮੈਂ ਨਿਖੇਧੀ ਕੀਤੀ। I have not mentioned the name of her husband Bikram Singh Majithia.
Okay.
ਨਾਲ ਉਹਦੇ ਵਿੱਚ ਮੈਂ ਜਿਸ ਤਰ੍ਹਾਂ ਚੰਦ ਮਹੀਨੇ ਪਹਿਲੇ, ਸਰ ਇੱਕ ਮਿੰਟ, ਚੰਦ ਮਹੀਨੇ ਪਹਿਲੇ ਸਰ ਸੁਖਪਾਲ ਸਿੰਘ ਖਹਿਰੇ ਦੇ ਘਰ ਵੀ ਪੰਜਾਬ ਪੁਲਿਸ ਗਈ, ਅਰਲੀ ਮਾਰਨਿੰਗ ਉਹਨਾਂ ਦੇ ਘਰ ਦੇ ਵਿੱਚ ਫੋਰਸਿਬਲੀ ਐਂਟਰੀ ਕਰਕੇ ਬੈੱਡਰੂਮ ਦਾ ਦਰਵਾਜ਼ਾ ਤੋੜ ਕੇ, ਜਦੋਂ ਉਹਨਾਂ ਦੀ ਵਾਈਫ ਵੀ ਉੱਥੇ ਸੀ, ਉੱਥੇ ਵੀ ਇਸ ਕਿਸਮ ਦਾ ਹੀ ਤੌਰ ਤਰੀਕਾ ਇਸਤੇਮਾਲ ਕੀਤਾ। ਮੈਂ ਉਹਦਾ ਜ਼ਿਕਰ ਮੈਂ ਉਹਦਾ ਜ਼ਿਕਰ ਕੀਤਾ, ਉਹਨੂੰ ਕੰਡੈਮ ਕੀਤਾ। ਮੈਂ ਇੱਥੋਂ ਤੱਕ ਵੀਡੀਓ 'ਚ ਕਿਹਾ ਕਿ ਵਿਜੀਲੈਂਸ ਕੋ ਪੂਰਨ ਹੱਕ ਹੈ ਕਿ ਉਹ ਆਪਣੀ ਕਾਰਵਾਈ ਕਰੇ। ਤਾਂ ਮੈਂ ਉਸ ਨੂੰ ਸਰ ਤਰੋੜਿਆ ਮਰੋੜਿਆ ਗਿਆ, ਉਸ ਨੂੰ ਅਫੀਸ਼ੀਅਲ ਆਪ ਦੇ ਹੈਂਡਲ ਤੋਂ ਇਹ ਵਿਖਾਇਆ ਕਿ ਜਿਸ ਤਰ੍ਹਾਂ ਮੈਂ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਹੈ ਉਸ ਨੂੰ ਕੰਡੈਮ ਕੀਤਾ। ਸੋ ਇਸ ਗੱਲ ਕਾਰਨ ਹੈ, ਤੁਹਾਨੂੰ ਚਾਹੀਦਾ ਉਹਨਾਂ ਨੂੰ ਕਹਿਣਾ ਕਿ ਜੀ ਤੁਸੀਂ ਡਰਾਇੰਗ ਰੂਮ ਚ ਆ ਜਾਓ, ਅਸੀਂ ਫਲੈਟ ਦੀ ਤਲਾਸ਼ੀ ਕਰਨੀ। ਮੈਂ ਇੰਨੀ ਗੱਲ ਕਹੀ, ਉਸ ਦੀ ਮੈਂ ਨਿਖੇਧੀ ਕੀਤੀ। I have not mentioned the name of her husband Bikram Singh Majithia.
Okay.
ਨਾਲ ਉਹਦੇ ਵਿੱਚ ਮੈਂ ਜਿਸ ਤਰ੍ਹਾਂ ਚੰਦ ਮਹੀਨੇ ਪਹਿਲੇ, ਸਰ ਇੱਕ ਮਿੰਟ, ਚੰਦ ਮਹੀਨੇ ਪਹਿਲੇ ਸਰ ਸੁਖਪਾਲ ਸਿੰਘ ਖਹਿਰੇ ਦੇ ਘਰ ਵੀ ਪੰਜਾਬ ਪੁਲਿਸ ਗਈ, ਅਰਲੀ ਮਾਰਨਿੰਗ ਉਹਨਾਂ ਦੇ ਘਰ ਦੇ ਵਿੱਚ ਫੋਰਸਿਬਲੀ ਐਂਟਰੀ ਕਰਕੇ ਬੈੱਡਰੂਮ ਦਾ ਦਰਵਾਜ਼ਾ ਤੋੜ ਕੇ, ਜਦੋਂ ਉਹਨਾਂ ਦੇ ਵਾਈਫ ਵੀ ਉੱਥੇ ਸੀ, ਉੱਥੇ ਵੀ ਇਸ ਕਿਸਮ ਦਾ ਹੀ ਤੌਰ ਤਰੀਕਾ ਇਸਤੇਮਾਲ ਕੀਤਾ। ਮੈਂ ਉਹਦਾ ਜ਼ਿਕਰ ਕੀਤਾ, ਉਹਨੂੰ ਕੰਡੈਮ ਕੀਤਾ। ਮੈਂ ਇੱਥੋਂ ਤੱਕ ਵੀਡੀਓ 'ਚ ਕਿਹਾ ਕਿ ਵਿਜੀਲੈਂਸ ਕੋ ਪੂਰਨ ਹੱਕ ਹੈ ਕਿ ਉਹ ਆਪਣੀ ਕਾਰਵਾਈ ਕਰੇ। ਤਾਂ ਮੈਂ ਉਸ ਨੂੰ ਸਰ ਤਰੋੜਿਆ ਮਰੋੜਿਆ ਗਿਆ, ਉਸ ਨੂੰ ਅਫੀਸ਼ੀਅਲ ਆਪ ਦੇ ਹੈਂਡਲ ਤੋਂ ਇਹ ਵਿਖਾਇਆ ਕਿ ਜਿਸ ਤਰ੍ਹਾਂ ਮੈਂ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਹੈ ਉਸ ਨੂੰ ਕੰਡੈਮ ਕੀਤਾ। ਸੋ ਇਸ ਗੱਲ ਕਾਰਨ ਆ ਕੇਸ ਜਿਹੜਾ ਹੈ ਉੱਥੇ ਰਜਿਸਟਰ ਕੀਤਾ ਗਿਆ। ਹੁਣ ਮੈਂ ਅਗਲੀ ਗੱਲ ਤੇ ਆਉਣਾ। ਇਸ ਗੱਲ ਨੂੰ ਪਹਿਲੇ ਮੈਂ ਕਲੈਰਿਟੀ ਦੇਣਾ ਚਾਹਨਾ, under no circumstances is Partap Singh Bajwa with Bikram Singh Majithia, ਇੱਕ ਨੰਬਰ ਇੱਕ। ਨੰਬਰ ਦੋ ਸਰ, ਅੱਜ ਤੋਂ ਤਕਰੀਬਨ ਤਕਰੀਬਨ ਗਿਆਰਾਂ ਸਾਲ ਪਹਿਲੇ ਤੁਹਾਡਾ ਦਾਸ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਸੀ। ਸਾਰਿਆਂ ਨਾਲੋਂ ਪਹਿਲਾ ਆਦਮੀ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਵਿੱਚ ਗਿਆ, as a president of Punjab Pradesh Congress, ਤੁਹਾਡਾ ਦਾਸ ਗਿਆ ਸੀ। ਉਸ ਤੋਂ ਬਾਅਦ ਇਹਦੇ ਨਾਲ ਨੱਥੀ ਹੈ ਜਿਹੜੀ ਚਿੱਠੀ ਮੈਂ ਉਸ ਟਾਈਮ ਦੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ ਸੀ ਕਿ ਜਿਹੜਾ ਭੋਲਾ ਡਰੱਗ ਕੇਸ ਹੈ, ਉਸ ਕੇਸ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਨਹੀਂ, ਕਿਉਂਕਿ ਸਾਹਿਬ ਸੁਖਬੀਰ ਸਿੰਘ ਹੋਮ ਮਿਨਿਸਟਰ ਨੇ, ਬਿਕਰਮ ਸਿੰਘ ਮਜੀਠੀਆ ਰੈਵਨਿਊ ਮਿਨਿਸਟਰ ਹੈ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨੇ। ਮੈਂ ਮੰਗ ਕੀਤੀ ਸੀ ਕਿ ਇਹਦੀ ਇਨਵੈਸਟੀਗੇਸ਼ਨ ਸੀਬੀਆਈ ਨੂੰ ਸੀਬੀਆਈ ਨੂੰ ਦਿੱਤੀ ਜਾਏ। ਆ ਆ ਚੀਜ਼ ਉੱਥੇ ਸਾਹਮਣੇ। ਅੱਗੇ ਗੱਲ ਆਈ, ਇਹਨਾਂ ਨੇ ਮੈਨੂੰ ਗੱਲ ਕਹੀ ਚੀਮਾ ਸਾਹਿਬ ਨੇ ਕਿ ਤੁਹਾਡੀਆਂ ਪੁਰਾਣੀਆਂ ਵੀਡੀਓ ਆਈਆਂ ਕੋਈ ਗਿਆਰਾਂ ਬਾਰਾਂ ਸਾਲ ਪੁਰਾਣੀਆਂ, ਕਿ ਜੀ ਤੁਸੀਂ ਕਿਹਾ ਸੀ ਤਰਨਤਾਰਨ ਕਿ ਜੇ ਮੈਨੂੰ ਮੌਕਾ ਮਿਲਿਆ ਮੈਂ ਰੱਸਾ ਪਾ ਕੇ ਗਲ ਦੇ ਵਿੱਚ ਇਹਨਾਂ ਨੂੰ ਧਰੂ ਕੇ ਸੀਆਈਏ ਉੱਥੇ ਲੈ ਕੇ ਆਵਾਂਗਾ ਤਰਨਤਾਰਨ ਚ। ਬਿਲਕੁਲ ਮੈਂ ਸਟੈਂਡ ਕਰਨਾ ਉਸ ਵੀਡੀਓ, ਮੈਂ ਸਟੈਂਡ ਕਰਨਾ, ਮੈਂ ਸਟੈਂਡ ਕਰਨਾ, ਅੱਜ ਵੀ ਮੈਂ ਸਟੈਂਡ ਕਰਨਾ ਉਸ ਸੈਂਟੀਮੈਂਟ ਨਾਲ।
ਠੀਕ ਹੈ,
ਮੈਨੂੰ ਸੋਲਾਂ ਵਿੱਚ ਉਤਾਰ ਦਿੱਤਾ ਸੀ ਤੇ ਕੈਪਟਨ ਸਾਹਿਬ ਆ ਗਏ ਸੀ। ਮੈਨੂੰ ਮੌਕਾ ਮਿਲਦਾ ਤੇ ਕੰਮ ਹੋ ਜਾਣਾ ਸੀ, ਕਿਉਂਕਿ ਮੈਨੂੰ ਮੌਕਾ ਨਹੀਂ ਮਿਲਿਆ, ਰੱਸਾ ਪਾਉਣ ਦਾ ਮੈਨੂੰ ਵਕਤ ਨਹੀਂ ਮਿਲਿਆ।
thank you. ਠੀਕ ਹੈ, thank you,
ਜਦੋਂ ਵਕਤ ਮਿਲੇਗਾ ਮੈਂ ਰੱਸਾ ਜ਼ਰੂਰ ਪਾਉਂਗਾ। ਹੁਣ ਉਹ ਕਿਹਦੇ ਪੈਂਦਾ, ਉਹ ਟਾਈਮ ਆਇਆ ਹੀ ਦੱਸੇਗਾ।
thank you,
ਹੁਣ ਅਗਲੀ ਗੱਲ ਨੰਬਰ ਨਹੀਂ ਸਰ, ਇੱਥੇ ਬਹਿਸ ਡਰੱਗਸ ਤੇ ਚੱਲ ਰਹੀ ਹੈ।
thank you, thank ਹੋ ਗਿਆ ਜੀ, ਤੁਹਾਡਾ ਆ ਗਿਆ ਜੀ ਟਾਈਮ ਤਾਂ ਤੁਹਾਡਾ ਹੋ ਗਿਆ।
ਨਾ ਨਾ,
You spoken ਜੀ, ਬੋਲੋ ਬੋਲੋ।
ਬੰਦੇ ਬੋਲ ਚੁੱਕੇ। ਹਾਂਜੀ, ਹੁਣ ਇੱਕ ਮਿੰਟ ਅਮਨ ਜੀ, ਹੁਣ ਦੋ ਮਿੰਟ ਖਲੋ ਜਾਓ। ਹੁਣ ਸਰ ਆਪਾਂ ਆਈਏ ਡਰੱਗਸ ਵਾਲੇ ਮਸਲੇ। ਇਸ ਤਰ੍ਹਾਂ ਸਾਰਾ ਦੇਸ਼ ਚਿੰਤਤ ਹੈ। ਇਹ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ ਸਰ। ਸਾਡੀ ਜਿਹੜੀ ਪਹਿਚਾਨ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਸੀ। ਜੈ ਜਵਾਨ ਤੇ ਭਾਜਪਾ ਵਾਲਿਆਂ ਨੇ ਮੁਕਾਤਾ ਕੰਮ ਜੀ। ਸਾਡੀ ਭਰਤੀ ਰੋਕਤੀ, ਸਾਡੇ ਨੌਜਵਾਨਾਂ ਵਾਸਤੇ ਕੋਈ ਰਸਤਾ ਹੀ ਨਹੀਂ ਛੱਡਿਆ। ਜ਼ਮੀਨਾਂ ਵੇਚ ਕੇ ਆਪਣੀ।
ਮੈਨੂੰ ਤਸੱਲੀ ਵੀ ਹੈ ਇਸ ਗੱਲ ਦੀ, ਤਸੱਲੀ ਇਸ ਗੱਲ ਦੀ ਹੈ ਕਿਉਂਕਿ ਇਹ ਦੋਨੋਂ ਇਸ਼ੂਜ਼ ਉਹ ਨੇ ਕਿ ਜਦੋਂ ਅਸੀਂ ਉਧਰ ਬੈਠੇ ਹੁੰਦੇ ਸੀਗੇ, ਉਦੋਂ ਆਪੋਜੀਸ਼ਨ ਦੇ ਵਿੱਚ ਚੱਕਦੇ ਹੁੰਦੇ ਸੀਗੇ। ਅੱਜ ਤੱਕ ਕਦੇ ਇਹ ਦੋਨੋਂ ਇਸ਼ੂਜ਼ ਦੇ ਉੱਪਰ ਡਿਸਕਸ਼ਨ ਪੰਜਾਬ ਗਵਰਨਮੈਂਟ ਨੇ, ਚਾਹੇ ਅਕਾਲੀ ਗੱਲ ਦੀ ਹੈ, ਕਿਉਂਕਿ ਇਹ ਦੋਨੋਂ ਇਸ਼ੂਜ਼ ਉਹ ਨੇ ਕਿ ਜਦੋਂ ਅਸੀਂ ਉਧਰ ਬੈਠੇ ਹੁੰਦੇ ਸੀਗੇ, ਉਦੋਂ ਆਪੋਜੀਸ਼ਨ ਦੇ ਵਿੱਚ ਚੱਕਦੇ ਹੁੰਦੇ ਸੀਗੇ। ਅੱਜ ਤੱਕ ਕਦੇ ਇਹ ਦੋਨੋਂ ਇਸ਼ੂਜ਼ ਦੇ ਉੱਪਰ ਡਿਸਕਸ਼ਨ ਪੰਜਾਬ ਗਵਰਨਮੈਂਟ ਨੇ, ਚਾਹੇ ਅਕਾਲੀ ਦਲ ਦੀ ਰਹੀ, ਚਾਹੇ ਕਾਂਗਰਸ ਦੀ ਰਹੀ, ਉਹਨਾਂ ਨੇ ਇਨੀਸ਼ੀਏਟ ਨਹੀਂ ਕੀਤੀ। ਇਹ ਪਹਿਲੀ ਵਾਰੀ ਹੋਇਆ ਕਿ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇਹ ਡਿਸਕਸ਼ਨ ਸਰਕਾਰ, ਕਿਉਂਕਿ ਨੀਅਤ ਸਾਫ਼ ਹੈ, ਇਸ ਕਰਕੇ ਇਹ ਇਹ ਕਰਾ ਰਹੀ ਹੈ। ਸਰ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਪੰਜ ਦਰਿਆ ਇੱਥੇ ਵਗਦੇ ਸੀਗੇ ਤੇ ਬਦਕਿਸਮਤੀ ਹੈ ਸਮੁੱਚੇ ਪੰਜਾਬ ਦੀ ਕਿ ਇੱਥੇ ਪਿਛਲੇ ਸਮਿਆਂ ਦੇ ਵਿੱਚ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਚੱਲਿਆ। ਦੁੱਧਾਂ, ਲੱਸੀਆਂ, ਮੱਖਣਾ, ਜੈ ਜਵਾਨ ਜੈ ਕਿਸਾਨ ਦੀ ਧਰਤੀ ਦੇ ਉੱਪਰ ਅੱਜ ਚਿੱਟੇ ਸਿੰਥੈਟਿਕ ਡਰੱਗਸ ਨੇ ਜਿਹੜੇ ਇਹ ਵਰਡ ਕਾਮਨ ਹੋ ਚੁੱਕੇ ਤੇ ਉਹ ਪਹਿਲਾਂ ਵਾਲੇ ਜਿਹੜੇ ਸਾਡੇ ਕਾਮਨ ਹੋ ਚੁੱਕੇ ਤੇ ਉਹ ਪਹਿਲਾਂ ਵਾਲੇ ਜਿਹੜੇ ਸਾਡੇ ਵਿਰਸੇ ਦੇ ਸ਼ਬਦ ਸੀਗੇ, ਉਹ ਖਤਮ ਹੋ ਚੁੱਕੇ ਸਰ। ਔਰ ਸਭ ਤੋਂ ਵੱਡੀ ਤਰਾਸਦੀ ਇਹ ਰਹੀ ਹੈ, ਸਭ ਤੋਂ ਵੱਡੀ ਤਰਾਸਦੀ ਇਹ ਰਹੀ ਹੈ ਕਿ ਉਹ ਪਾਰਟੀ ਜਿਹੜੀ ਕਿ ਹੁਣ ਤੱਕ ਪੰਥ ਦਾ ਨਾਰਾ ਲਾ ਲਾ ਕੇ, ਪੰਥ ਦੀ ਦੁਹਾਈ ਪਾ ਪਾ ਕੇ ਸੱਤਾ ਦੇ ਵਿੱਚ ਆਉਂਦੀ ਰਹੀ, ਜਿਹਦੀ ਜ਼ਿੰਮੇਵਾਰੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੀ ਸੀਗੀ, ਉਹਦੇ ਉੱਪਰ ਇਹ ਐਲੀਗੇਸ਼ਨ ਜਿਹੜੇ ਲੱਗਦੇ ਰਹੇ। ਔਰ ਅੱਜ ਔਰ ਅੱਜ ਇਸੇ ਗੱਲ ਕਰਕੇ ਆਪਣੇ punjabi ਬੜੇ ਫਰਾਖ ਦਿਲ ਨੇ, ਉਹ ਦੋ ਕੰਮ ਘੱਟ ਹੋ ਜਾਣਗੇ, ਵੱਧ ਹੋ ਜਾਣਗੇ, ਘੱਟ ਹੋ ਜਾਣਗੇ, ਵੱਧ ਹੋ ਜਾਣਗੇ, ਦੋ ਦੋ ਚੀਜ਼ਾਂ ਨਹੀਂ ਹੋਣਗੀਆਂ, ਉਹ ਇੰਨਾ ਮਾਈਂਡ ਨਹੀਂ ਕਰਦੇ। ਪਰ ਦੋ ਚੀਜ਼ਾਂ ਦੀ ਮੈਂ ਦਿਲੋਂ ਮੈਂ ਮੰਨ ਕੇ ਚੱਲਦਾ ਕਿ ਦੋ ਚੀਜ਼ਾਂ ਦੀ ਪਿਛਲੇ ਸਮੇਂ ਦੇ ਵਿੱਚ ਜੋ ਦਸ ਸਾਲ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ, ਦੋ ਚੀਜ਼ਾਂ ਦੀ ਇਹਨਾਂ ਨੂੰ ਮਾਫੀ ਹੈ ਜਿਹੜੀ ਨਾ ਲੋਕਾਂ ਤੋਂ ਮਿਲਣੀ ਹੈ ਤੇ ਨਾ ਪ੍ਰਮਾਤਮਾ ਤੋਂ ਮਿਲਣੀ ਹੈ। ਤੋਂ ਦੋਏ ਚੀਜ਼ਾਂ, ਇੱਕ ਮਿਲਣੀ ਤੋਂ ਦੋਏ ਚੀਜ਼ਾਂ, ਇੱਕ ਗੁਰੂ ਸਾਹਿਬ ਜਿਹਨੂੰ ਜਿਹਨੂੰ ਅਸੀਂ ਆਪਦਾ ਸਭ ਕੁਝ ਮੰਨਦੇ ਆ, ਆਪਦਾ ਪਿਓ ਮੰਨਦੇ ਆ, ਉਹਨਾਂ ਦੇ ਅੰਗਾਂ ਨੂੰ ਗਲੀਆਂ ਦੇ ਵਿੱਚ, ਰੂੜੀਆਂ ਦੇ ਵਿੱਚ ਰੋਲਿਆ। ਇੱਕ ਆਹ ਮਾਫੀ ਨਹੀਂ ਕਦੇ ਮਿਲ ਸਕਦੀ, ਨਾ ਉੱਪਰੋਂ ਤੇ ਨਾ ਲੋਕਾਂ ਤੋਂ। ਤੇ ਦੂਜੀ ਜਿਹੜਾ ਅੱਜ ਸਪੀਕਰ ਸਾਹਿਬ ਕੋਈ ਉਹ ਪਹਿਲਾਂ ਵਾਲੇ ਕੰਮ ਤਾਂ ਹੈ ਨਹੀਂ ਕਿ ਇੱਕ ਦੋ ਦੋ ਬੱਚੇ ਨੇ ਤੇ ਬੱਚੇ ਦਾ ਢਿੱਡ ਵੀ ਦੁਖਦਾ ਹੋਵੇ ਨਾ ਜੀ,
ਸਾਡੀ ਇਹ ਜਨਰੇਸ਼ਨ ਰਹਿ ਜਾਣੀ, ਉਹਨਾਂ ਦੀ ਗਿਣਤੀ ਘਟੀ ਜਾ।
ਪੰਜਾਬ ਗਵਰਨਮੈਂਟ ਨੇ, ਚਾਹੇ ਅਕਾਲੀ ਦਲ ਦੀ ਰਹੀ, ਚਾਹੇ ਕਾਂਗਰਸ ਦੀ ਰਹੀ, ਉਹਨਾਂ ਨੇ ਇਨੀਸ਼ੀਏਟ ਨਹੀਂ ਕੀਤੀ। ਇਹ ਪਹਿਲੀ ਵਾਰੀ ਹੋਇਆ ਕਿ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇਹ ਡਿਸਕਸ਼ਨ ਸਰਕਾਰ, ਕਿਉਂਕਿ ਨੀਅਤ ਸਾਫ਼ ਹੈ, ਇਸ ਕਰਕੇ ਇਹ ਇਹ ਕਰਾ ਰਹੀ ਹੈ। ਸਰ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਪੰਜ ਦਰਿਆ ਇੱਥੇ ਵਗਦੇ ਸੀਗੇ ਤੇ ਬਦਕਿਸਮਤੀ ਹੈ ਸਮੁੱਚੇ ਪੰਜਾਬ ਦੀ ਕਿ ਇੱਥੇ ਪਿਛਲੇ ਸਮਿਆਂ ਦੇ ਵਿੱਚ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਚੱਲਿਆ। ਦੁੱਧਾਂ, ਲੱਸੀਆਂ, ਮੱਖਣਾ, ਜੈ ਜਵਾਨ ਜੈ ਕਿਸਾਨ ਦੀ ਧਰਤੀ ਦੇ ਉੱਪਰ ਅੱਜ ਚਿੱਟੇ ਸਿੰਥੈਟਿਕ ਡਰੱਗਸ ਨੇ ਜਿਹੜੇ ਇਹ ਵਰਡ ਕਾਮਨ ਹੋ ਚੁੱਕੇ ਤੇ ਉਹ ਪਹਿਲਾਂ ਵਾਲੇ ਜਿਹੜੇ ਸਾਡੇ ਵਿਰਸੇ ਦੇ ਸ਼ਬਦ ਸੀਗੇ ਉਹ ਖਤਮ ਹੋ ਚੁੱਕੇ ਸਰ। ਔਰ ਸਭ ਤੋਂ ਵੱਡੀ ਤਰਾਸਦੀ ਇਹ ਰਹੀ ਹੈ, ਸਭ ਤੋਂ ਵੱਡੀ ਤਰਾਸਦੀ ਇਹ ਰਹੀ ਹੈ ਕਿ ਉਹ ਪਾਰਟੀ ਜਿਹੜੀ ਕਿ ਹੁਣ ਤੱਕ ਪੰਥ ਦਾ ਨਾਰਾ ਲਾ ਲਾ ਕੇ, ਪੰਥ ਦੀ ਦੁਹਾਈ ਪਾ ਪਾ ਕੇ ਸੱਤਾ ਦੇ ਵਿੱਚ ਆਉਂਦੀ ਰਹੀ, ਜਿਹਦੀ ਜ਼ਿੰਮੇਵਾਰੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੀ ਸੀਗੀ, ਉਹਦੇ ਉੱਪਰ ਇਹ ਐਲੀਗੇਸ਼ਨ ਜਿਹੜੇ ਲੱਗਦੇ ਰਹੇ। ਔਰ ਅੱਜ ਔਰ ਅੱਜ ਇਸੇ ਗੱਲ ਕਰਕੇ ਆਪਣੇ punjabi ਬੜੇ ਫਰਾਕ ਦਿਲ ਨੇ, ਉਹ ਦੋ ਕੰਮ ਘੱਟ ਹੋ ਜਾਣਗੇ, ਵੱਧ ਹੋ ਜਾਣਗੇ, ਦੋ ਦੋ ਚੀਜ਼ਾਂ ਨਹੀਂ ਹੋਣਗੀਆਂ, ਉਹ ਇੰਨਾ ਮਾਈਂਡ ਨਹੀਂ ਕਰਦੇ। ਪਰ ਦੋ ਚੀਜ਼ਾਂ ਦੀ ਮੈਂ ਦਿਲੋਂ ਮੰਨ ਕੇ ਚੱਲਦਾ ਕਿ ਦੋ ਚੀਜ਼ਾਂ ਦੀ ਪਿਛਲੇ ਸਮੇਂ ਦੇ ਵਿੱਚ ਜੋ ਦਸ ਸਾਲ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ, ਦੋ ਚੀਜ਼ਾਂ ਦੀ ਇਹਨਾਂ ਨੂੰ ਮਾਫੀ ਹੈ ਜਿਹੜੀ ਨਾ ਲੋਕਾਂ ਤੋਂ ਮਿਲਣੀ ਹੈ ਤੇ ਨਾ ਪ੍ਰਮਾਤਮਾ ਤੋਂ ਮਿਲਣੀ ਹੈ। ਤਾਂ ਦੋਏ ਚੀਜ਼ਾਂ, ਇੱਕ ਗੁਰੂ ਸਾਹਿਬ ਜਿਹਨੂੰ ਜਿਹਨੂੰ ਅਸੀਂ ਆਪਦਾ ਸਭ ਕੁਝ ਮੰਨਦੇ ਆ, ਆਪਦਾ ਪਿਓ ਮੰਨਦੇ ਆ, ਉਹਨਾਂ ਦੇ ਅੰਗਾਂ ਨੂੰ ਗਲੀਆਂ ਦੇ ਵਿੱਚ, ਰੂੜੀਆਂ ਦੇ ਵਿੱਚ ਰੋਲਿਆ, ਇੱਕ ਆਹ ਮਾਫੀ ਨਹੀਂ ਕਦੇ ਮਿਲ ਸਕਦੀ, ਨਾ ਉੱਪਰੋਂ ਤੇ ਨਾ ਲੋਕਾਂ ਤੋਂ। ਤੇ ਦੂਜੀ ਜਿਹੜਾ ਅੱਜ ਸਪੀਕਰ ਸਾਹਿਬ ਕੋਈ ਉਹ ਪਹਿਲਾਂ ਵਾਲੇ ਕੰਮ ਤਾਂ ਹੈ ਨਹੀਂ ਕਿ ਇੱਕ ਦੋ ਦੋ ਬੱਚੇ ਨੇ ਤੇ ਬੱਚੇ ਦਾ ਢਿੱਡ ਵੀ ਦੁਖਦਾ ਹੋਵੇ ਨਾ ਜੀ, ਮਾਂ-ਬਾਪ ਦੀ ਜਾਨ ਨਿਕਲਦੀ ਹੈ। ਤੇ ਇੱਥੇ ਉਸ ਸਮੇਂ ਦੀ ਸਰਕਾਰ ਦੀ ਪੁਸ਼ਤ ਪਨਾਹੀ ਦੇ ਤਹਿਤ ਜਿਸ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਨਸ਼ੇ ਪਹੁੰਚ ਗਏ, ਸਰਿੰਜਾਂ ਲਾ ਲਾ ਕੇ ਬੱਚੇ ਖਤਮ ਹੋ ਗਏ, ਅਗਲੀ ਨਸਲ ਖਤਮ ਹੋ ਗਈ।
ਵਾਈਂਡ ਅਪ ਕਰ ਲਓ ਜੀ।
ਆਹ ਦੋ ਚੀਜ਼ਾਂ ਨੇ ਜਿਹਦੀ ਮੈਂ ਮੰਨ ਕੇ ਚੱਲਦਾ ਕਿ ਕਦੇ ਅਕਾਲੀ ਦਲ ਨੂੰ ਔਰ ਉਸ ਸਮੇਂ ਕਿਉਂਕਿ ਭਾਜਪਾ ਵੀ ਨਾਲ ਸੀ, ਇਹਨਾਂ ਨੂੰ ਮਾਫੀ ਕਦੇ ਮਿਲਣੀ ਨਹੀਂ ਹੈਗੀ। ਸਰ, ਉਸ ਤੋਂ ਮਗਰੋਂ ਦੌਰ ਆਇਆ, ਕਾਂਗਰਸ ਦੀ ਸਰਕਾਰ ਆਈ ਤੇ ਗੁਟਕਾ ਸਾਹਿਬ ਨੂੰ ਹੱਥ ਤੇ ਲਾ ਕੇ ਮੱਥੇ ਨਾਲ ਸੌਹਾਂ ਖਾਧੀਆਂ ਗਈਆਂ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਕਿ ਅਸੀਂ ਚਾਰ ਮਹੀਨਿਆਂ ਦੇ ਵਿੱਚ ਨਸ਼ੇ ਵੀ ਖਤਮ ਕਰ ਦਾਂਗੇ, ਅਸੀਂ ਚਾਰ ਮਹੀਨਿਆਂ 'ਚ ਜਿਹੜੇ ਗੁਨਾਹਗਾਰ ਨੇ ਗੁਰੂ ਸਾਹਿਬ ਦੇ ਬੇਅਦਬੀ ਦੇ ਉਹਨਾਂ ਨੂੰ ਵੀ ਫੜ ਲਾਂਗੇ।
ਠੀਕ ਹੈ,
ਤੇ ਉਹ ਤੋਂ ਮਗਰੋਂ ਕਿਸ ਤਰੀਕੇ ਦੇ ਨਾਲ ਯੂ ਟਰਨ ਲੈ ਸਾਡੇ ਸਾਥੀਆਂ ਨੇ, ਵਿਰੋਧੀਆਂ ਨੇ ਕਿਹਾ ਕਿ ਜੀ ਛੋਟੀਆਂ-ਛੋਟੀਆਂ ਮੱਛੀਆਂ ਫੜੀ ਜਾਂਦੇ ਹੋ, ਬੜੇ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ। ਤੇ ਜਦੋਂ ਮਾਨ ਸਾਹਿਬ ਨੇ ਤੇ ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਅਫਸਰ ਹੋਵੇ, ਮੁਲਾਜ਼ਮ ਹੋਵੇ, ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ। ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪੈਣੇ ਸ਼ੁਰੂ ਹੋਏ ਤੇ ਉਦੋਂ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਲੀਡਰਾਂ ਨੂੰ, ਖਾਸ ਤੌਰ ਤੇ ਕਾਂਗਰਸ ਦੇ ਸਾਡੇ ਸਾਥੀਆਂ ਨੂੰ ਤਕਲੀਫ ਸ਼ੁਰੂ ਦੇ ਸਾਡੇ ਸਾਥੀਆਂ ਨੂੰ ਤਕਲੀਫ ਸ਼ੁਰੂ ਹੋਈ। ਗੱਲ ਕੀਤੀ ਜਾਂਦੀ ਹੈ ਕਿ ਪਰਚਾ ਦਰਜ ਹੋਇਆ, ਪਰਚਾ ਡੀਏ ਦਾ ਪਰਚਾ ਕਿਉਂ ਨਾ ਦਰਜ ਹੋਵੇ ਜੀ? ਉਹ ਕੰਮ, ਉਹ ਕਾਰਨਾਮੇ, ਉਹ ਕਰਤੂਤਾਂ ਜਿਹਦਾ ਪੈਸਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਜੇ ਪੈਸਾ ਕਮਾਇਆ ਜਾਊਗਾ, ਤਾਂ ਕੀ ਇਹ ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਨਹੀਂ ਹੈਗੀ? ਕੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਪੈਸਾ, ਕੱਲਾ ਕੱਲਾ ਪੈਸਾ ਜਿਹੜਾ ਉਹ ਰਿਕਵਰ ਕੀਤਾ ਜਾਵੇ? ਹੁਣ ਸਵਾਲ ਇਹ ਹੈ ਕਿ ਸਵਾਲ ਇਹ ਹੈ ਕਿ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਬੜੀ ਤਕਲੀਫ ਮੰਨੀ ਇਹਨਾਂ ਨੇ। ਬਾਜਵਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ, ਹੁਣ ਵੀ ਜਦੋਂ ਬੋਲ ਕੇ ਹਟੇ ਨੇ, ਹੁਣ ਵੀ ਇਸ ਗੱਲ ਤੇ ਆਬਜੈਕਸ਼ਨ ਕੀਤਾ ਕਿ ਜੀ ਮੈਂ ਤਾਂ ਗੱਲ ਕੀਤੀ ਸੀਗੀ ਕਿ ਗਨੀਵ ਕੌਰ ਮਜੀਠੀਆ ਨੂੰ ਤੁਸੀਂ ਕਿਉਂ ਫੜਿਆ ਜਾਂ ਤੁਸੀਂ ਉਹਨਾਂ ਦੇ ਬੈੱਡਰੂਮ ਤੱਕ ਕਿਉਂ ਗਏ। ਇੱਕ ਸੈਕਿੰਡ, ਮੈਂ let me complete ਜੀ। ਉਹਨਾਂ ਤੁਸੀਂ ਉਹਨਾਂ ਦੀ ਗੱਲ ਕੀਤੀ ਨਾ ਜੀ ਵੀ ਉਹਨਾਂ ਦੇ ਇਸ ਕੰਟੈਕਸਟ ਦੇ ਵਿੱਚ ਤੁਸੀਂ ਵਿਰੋਧ ਕੀਤਾ ਸੀਗਾ, ਆਹੀ ਕਿਹਾ ਸੀ ਨਾ? ਹਾਂ, ਤੌਰ ਤਰੀਕਾ। ਹੁਣ ਸਰ ਇਹ ਇਹ ਇਹਨਾਂ- ਇਹਨਾਂ ਦੀ ਗੱਲ ਹੈ। ਹੁਣ ਬਾਜਵਾ ਸਾਹਿਬ ਤੁਸੀਂ ਸ- ਚਲੋ ਸਰ ਮੰਨ ਲਈ ਗੱਲ, ਮੰਨ ਲਈ ਤੁਸੀਂ ਗਨੀਵ ਕੌਰ ਮਜੀਠੀਆ ਸਾਡੇ ਸਤਿਕਾਰਯੋਗ ਮੈਂਬਰ ਨੇ, ਤੁਸੀਂ ਉਹਨਾਂ ਬਾਰੇ ਗੱਲ ਕੀਤੀ।
ਤੁਸੀਂ ਇੱਧਰ ਐਡਰੈਸ ਕਰੋ ਜੀ, ਚੇਅਰ ਨੂੰ
ਤੁਸੀਂ ਕਿਹਾ ਮੈਂ ਬਿਕਰਮ ਮਜੀਠੀਆ ਬਾਰੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਸਪੀਕਰ, ਤੁਹਾਡੇ ਕੋਲ ਬਾਜਵਾ ਸਾਹਿਬ ਫੋਨ ਹੈਗਾ? ਫੋਨ ਹੈਗਾ? ਆਪਦਾ ਟਵਿੱਟਰ ਅਕਾਊਂਟ ਕੱਢੋ। ਮੈਂ ਸਾਰਿਆਂ ਨੂੰ ਕਹਿਣਾ, ਸਪੀਕਰ ਸਾਹਿਬ, ਸਪੀਕਰ ਸਾਹਿਬ, ਪੱਚੀ ਛੇ ਦੋ ਹਜ਼ਾਰ ਪੱਚੀ ਦਾ ਇਹਨਾਂ ਦਾ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਮੈਂ ਪੜ੍ਹ ਰਿਹਾ ਇਹਨਾਂ ਨੇ ਕੀ ਲਿਖਿਆ ਹੈ। I strongly condemn the arrest of Bikramjit Singh Majithia, both in the manner it violates democratic principles and exposes the dictatorial mindset behind it. ਮੈਨੂੰ ਤੁਸੀਂ ਗੱਲ ਦੱਸੋ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ ਜੀ ਮੈਂ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ। ਇਹ ਗੱਲਾਂ ਕਰਦੇ ਨੇ, ਇਹ ਗੱਲਾਂ ਕਰਦੇ ਨੇ, ਮੈਂ ਇਹ ਕਿਹਾ ਨਹੀਂ ਨਹੀਂ ਕਿਹਾ। ਇਸ ਤਰੀਕੇ ਨਾਲ ਯੂ ਟਰਨ ਲੈਂਦੇ ਆ, ਇਸ ਤਰੀਕੇ ਨਾਲ ਯੂ ਟਰਨ ਲੈਂਦੇ ਨੇ।
ਤੁਹਾਡੀ ਗੱਲ ਆ ਗਈ ਹੈ।
ਮੈਨੂੰ Let me complete ਜੀ। ਹੁਣ ਸਰ, ਹੁਣ ਹੁਣ ਅਗਲੀ ਗੱਲ, ਇਹਨਾਂ ਦੇ ਪੱਚੀ ਪੱਚੀ ਛੇ ਦੋ ਹਜ਼ਾਰ ਪੱਚੀ ਦਾ ਇਹਨਾਂ ਦਾ ਟਵਿੱਟਰ ਅਕਾਊਂਟ ਖੋਲ ਕੇ ਦੇਖ ਲਓ, ਉਸ ਦੇ ਵਿੱਚ ਕਹਿ ਰਹੇ ਨੇ ਸਰ ਇਹ ਇਹ ਉਮਰ ਦਰਾਜ਼ ਹੋ ਗਏ, ਭੁੱਲ ਜਾਂਦੇ ਨੇ, ਯੂ ਟਰਨ ਲੈ ਜਾਂਦੇ ਨੇ। ਹੁਣ ਉਹ ਤੋਂ ਮਗਰੋਂ ਉਹਦੇ ਦੇ ਹਫਤਾ ਹੋ ਗਿਆ ਅੱਜ, ਬਾਹਰ ਵੀ ਅੰਦਰ ਵੀ। ਮੈਂ ਹਰਪਾਲ ਚੀਮੇ ਤੇ ਅਮਨ ਅਰੋੜਾ ਦੇ ਐਫ ਆਈ ਆਰ ਕਰਾਤੀ, ਹੁਣ ਵੀ ਦਿਖਾਈ ਜਾਂਦੇ ਸੀਗੇ। ਮੇਰੀ ਸੁਣ ਲਓ ਗੱਲ, ਮੈਂ ਸਪੀਕਰ ਸਾਹਿਬ ਅੱਜ ਮੈਨੂੰ ਇੱਥੇ ਇੰਨੇ ਸਾਲ ਹੋ ਗਏ, ਮੈਂ ਅੱਜ ਤੱਕ ਕਦੇ ਸ਼ਨੀਵਾਰ ਐਤਵਾਰ ਸੁਨਾਮ ਸੰਗਰੂਰ ਸੁਨਾਮ ਮੈਂ ਜਾਣੋਂ ਮਿਸ ਨਹੀਂ ਕੀਤਾ, ਕਿਉਂਕਿ ਸ਼ਨੀਵਾਰ ਐਤਵਾਰ ਉਹ ਪੱਕਾ ਹਲਕੇ ਵਾਸਤੇ ਹੀ ਹੁੰਦਾ ਹੈ। ਤੇ ਤੇ ਸਹੁੰ ਰੱਬ ਦੀ ਸਪੀਕਰ ਸਾਹਿਬ, ਸਹੁੰ ਰੱਬ ਦੀ, ਜਿਵੇਂ ਇਹ ਅ, ਬਾਜਵਾ ਸਾਹਿਬ ਪਰਚਾ ਦਿਖਾ ਰਹੇ ਸੀ, ਮੈਂ ਐਫ ਆਈ ਆਰ ਕਰਾਤੀ। ਮੈਂ ਮੈਂ ਸਹੁੰ ਰੱਬ ਦੀ, ਮੈਂ ਇਸ ਸ਼ਨੀਵਾਰ ਐਤਵਾਰ ਮੈਂ ਸੁਨਾਮ ਵੀ ਪਹਿਲੀ ਵਾਰੀ ਮਿਸ ਕਰਤਾ, ਕਿਤੇ ਬਾਜਵਾ ਸਾਹਿਬ ਦੀ ਪੁਲਿਸ ਸਾਨੂੰ ਲੈਣ ਨਾ ਆ ਜੇ।
Thank you, thank
ਹੁਣ ਹੁਣ ਹੋਰ ਦੇਖੋ ਤੁਸੀਂ ਇਹਨਾਂ ਦੀ ਜਿਹੜੀ ਐਫ- ਅ, ਬਾਜਵਾ ਸਾਹਿਬ, ਇਹ ਜਿਹੜੀ ਐਫ ਆਈ ਆਰ ਕਰਾਈ ਹੈ ਨਾ, ਇਹ ਤੁਸੀਂ ਮੈਨੂੰ ਲੱਗਦਾ ਹੈ ਤੁਸੀਂ ਗਲਤੀ ਕਰ ਗਏ ਥੋੜੀ ਜੀ। ਇਹ ਜਿਹੜੇ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਪੈਸਾ ਕੱਲਾ ਕੱਲਾ ਪੈਸਾ ਜਿਹੜਾ ਉਹ ਰਿਕਵਰ ਕੀਤਾ ਜਾਵੇ? ਹੁਣ ਸਵਾਲ ਇਹ ਹੈ ਕਿ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਬੜੀ ਤਕਲੀਫ ਮੰਨੀ ਇਹਨਾਂ ਨੇ। ਬਾਜਵਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ, ਹੁਣ ਵੀ ਜਦੋਂ ਬੋਲ ਕੇ ਹਟੇ ਨੇ, ਹੁਣ ਵੀ ਇਸ ਗੱਲ ਤੇ ਆਬਜੈਕਸ਼ਨ ਕੀਤਾ ਕਿ ਜੀ ਮੈਂ ਤਾਂ ਗੱਲ ਕੀਤੀ ਸੀਗੀ ਕਿ ਗਨੀਵ ਕੌਰ ਮਜੀਠੀਆ ਨੂੰ ਤੁਸੀਂ ਕਿਉਂ ਫੜਿਆ ਜਾਂ ਤੁਸੀਂ ਉਹਨਾਂ ਦੇ ਬੈੱਡਰੂਮ ਤੱਕ ਕਿਉਂ ਗਏ। ਇੱਕ ਸੈਕਿੰਡ, ਮੈਂ let me complete ਜੀ। ਉਹਨਾਂ ਤੁਸੀਂ ਉਹਨਾਂ ਦੀ ਗੱਲ ਕੀਤੀ ਨਾ ਜੀ ਵੀ ਉਹਨਾਂ ਦੇ ਕੰਟੈਕਸਟ ਦੇ ਵਿੱਚ ਤੁਸੀਂ ਵਿਰੋਧ ਕੀਤਾ ਸੀਗਾ, ਆਹੀ ਕਿਹਾ ਸੀ ਨਾ? ਹਾਂ, ਤੌਰ ਤਰੀਕਾ। ਹੁਣ ਸਰ ਇਹ ਇਹ ਇਹਨਾਂ- ਇਹਨਾਂ ਦੀ ਗੱਲ ਹੈ। ਹੁਣ ਬਾਜਵਾ ਸਾਹਿਬ ਤੁਸੀਂ ਸ- ਚਲੋ ਸਰ ਮੰਨ ਲਈ ਗੱਲ, ਮੰਨ ਲਈ ਤੁਸੀਂ ਗਨੀਵ ਕੌਰ ਮਜੀਠੀਆ ਸਾਡੇ ਸਤਿਕਾਰਯੋਗ ਮੈਂਬਰ ਨੇ, ਤੁਸੀਂ ਉਹਨਾਂ ਬਾਰੇ ਗੱਲ ਕੀਤੀ।
ਤੁਸੀਂ ਇੱਧਰ ਐਡਰੈਸ ਕਰੋ ਜੀ ਚੇਅਰ ਨੂੰ।
ਤੁਸੀਂ ਕਿਹਾ ਮੈਂ ਬਿਕਰਮ ਮਜੀਠੀਆ ਬਾਰੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਸਪੀਕਰ, ਤੁਹਾਡੇ ਕੋਲ ਬਾਜਵਾ ਸਾਹਿਬ ਫੋਨ ਹੈਗਾ? ਫੋਨ ਹੈਗਾ? ਆਪਦਾ ਟਵਿੱਟਰ ਅਕਾਊਂਟ ਕੱਢੋ। ਮੈਂ ਸਾਰਿਆਂ ਨੂੰ ਕਹਿਣਾ, ਸਪੀਕਰ ਸਾਹਿਬ, ਸਪੀਕਰ ਸਾਹਿਬ, ਪੱਚੀ ਛੇ ਦੋ ਹਜ਼ਾਰ ਪੱਚੀ ਦਾ ਇਹਨਾਂ ਦਾ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਮੈਂ ਪੜ੍ਹ ਰਿਹਾ ਇਹਨਾਂ ਨੇ ਕੀ ਲਿਖਿਆ ਹੈ। I strongly condemn the arrest of Bikramjit Singh Majithia, both in the manner it violates democratic principles and exposes the dictatorial mindset behind it. ਮੈਨੂੰ ਤੁਸੀਂ ਇੱਕ ਗੱਲ ਦੱਸੋ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ ਜੀ ਮੈਂ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ। ਇਹ ਗੱਲਾਂ ਕਰਦੇ ਨੇ, ਇਹ ਗੱਲਾਂ ਕਰਦੇ ਨੇ, ਮੈਂ ਇਹ ਕਹਿ ਨਹੀਂ ਨਹੀਂ ਕਿਹਾ, ਇਸ ਤਰੀਕੇ ਨਾਲ ਯੂ ਟਰਨ ਲੈਂਦੇ ਨੇ।
ਤੁਹਾਡੀ ਗੱਲ ਆ ਗਈ ਹੈ।
ਮੈਨੂੰ Let me complete ਜੀ। ਹੁਣ ਸਰ, ਹੁਣ ਹੁਣ ਅਗਲੀ ਗੱਲ, ਇਹਨਾਂ ਦੇ ਪੱਚੀ ਪੱਚੀ ਛੇ ਦੋ ਹਜ਼ਾਰ ਪੱਚੀ ਦਾ ਇਹਨਾਂ ਦਾ ਟਵਿੱਟਰ ਅਕਾਊਂਟ ਖੋਲ ਕੇ ਦੇਖ ਲਓ।
ਕਿ ਮੈਨੂੰ ਇਹਨਾਂ ਨੇ ਟਵੀਟ ਹੁਣੀ ਪੜਾਇਆ। I strongly condemn the arrest of at the rate of Bikram Majithia. Please Pargat Singh ji, please check, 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 check ਕਰੋ।
ਠੀਕ ਹੈ,
ਉਹ ਖੜ ਜਾਓ ਇੱਕ ਮਿੰਟ ਯਾਰ, ਹਰ ਗੱਲ ਤੇ ਲੜਨ ਲੱਗ ਜਾਂਦੇ ਹੋ। ਓਹੋ, at the rate of Bikram Majithia ਮੈਂ ਤਾਂ ਨਹੀਂ ਲਿਖਿਆ, ਆਹ ਤਾਂ ਮੈਂ ਲਿਖਿਆ, ਆਹ ਤਾਂ ਮੈਂ ਲਿਖਿਆ ਹੈਗਾ।
ਚਲੋ ਬੈਠੋ ਤੁਸੀਂ। ਤੁਸੀਂ ਹੁਣ ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਓਹੋ,
ਬਾਜਵਾ
ਇੰਨਾ ਝੂਠਾ ਜ਼ਿੰਦਗੀ 'ਚ ਨਹੀਂ ਦੇਖਿਆ ਹੈਗਾ।
ਬੈਠੋ ਬਾਜਵਾ ਜੀ, ਬੈਠੋ।
ਬਾਜਵਾ ਸਾਹਿਬ, ਗਨੀਵ ਦਾ ਤਾਂ ਨਾਮ ਹੀ ਨਹੀਂ ਇਸ ਚ, ਗਨੀਵ ਦਾ ਤਾਂ ਨਾਮ ਹੀ ਨਹੀਂ ਇਸ ਚ।
ਅੱਛਾ, ਆਪਣਾ ਚੀਮਾ ਜੀ, ਕੋਈ ਹੋਰ ਗੱਲ ਕਰਨੀ ਹੈ?
ਖੜ ਜਾ, ਖੜ ਜਾ।
ਮੈਂ ਮੈਂ ਫਿਰ ਉਹਨਾਂ Ayali ਸਾਹਿਬ ਨੂੰ ਬੁਲਾਵਾਂ।
ਮੈਂ ਉਹੀ ਗੱਲ ਕਹਿਣੀ ਚਾਹਣਾ, ਇੱਥੇ ਗਨੀਵ ਕੌਰ ਜੀ ਦਾ, ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਦਾ ਕੋਈ ਨਾਮ ਡਿਲੀਟ ਨਾ ਕਰੇ। ਹੁਣ ਡਿਲੀਟ ਹੁੰਦਾ ਨਹੀਂ ਵੈਸੇ ਇਹ ਐ ਨਾ ਡਿਲੀਟ ਨਾ, ਇਹ ਸਕਰੀਨਸ਼ਾਟ ਲੈ ਲਿਆ, ਕੋਈ ਗੱਲ ਡਿਲੀਟ।
ਅੱਛਾ, ਠੀਕ ਹੈ। ਹਾਂਜੀ,
ਬਾਜਵਾ ਸਾਹਿਬ, ਡਿਲੀਟ ਨਾ ਕਰਿਓ, ਡਿਲੀਟ ਨਾ ਕਰਿਓ, ਬਹੁਤ ਡਰਦੇ ਹੋ। ਓਹੋ ਯਾਰ, ਇੰਨਾ ਡਰਦੇ ਕਾਹਤੋਂ? Bikram Majithia, both in the manner it violates. ਆ ਆ ਆ ਦੇਖੋ, ਆ ਦੇਖੋ ਮਿਸਟਰ ਬਾਜਵਾ, ਆ ਦੇਖੋ ਮਿਸਟਰ ਬਾਜਵਾ, ਆ ਦੇਖੋ ਇੱਧਰ, Leader of the Opposition, at the rate of Bikram Majithia, at the rate of Bikram Majithia, it shows you are with the drug mafia, you are with the drug mafia, you are with the drug mafia.
ਚਲ ਆਪਾਂ ਕਰਦੇ। ਹਾਂਜੀ, ਬੈਠੋ ਜੀ। ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਡਰੱਗ ਮਾਫੀਆ ਨਾਲ ਰਲੇ ਹੋਏ ਹੋ, ਰਲੇ ਹੋਏ ਹੋ।
ਠੀਕ।
ਇਹ ਤੁਹਾਡਾ ਟਵੀਟ ਸ਼ੋ ਕਰਦਾ। ਤੁਸੀਂ ਸਾਨੂੰ ਸਿਖਾਓਗੇ? ਤੁਸੀਂ ਸਾਨੂੰ ਸਿਖਾਓਗੇ? ਕਚਹਿਰੀਆਂ ਦੀਆਂ ਗੱਲਾਂ ਛੱਡੋ, ਤੇ ਕਚਹਿਰੀ ਆ, ਇਹ ਲੋਕਾਂ ਦੀ ਕਚਹਿਰੀ ਆ ਸਰਦਾਰ ਜੀ, ਸਰਦਾਰ ਜੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਮੈਂ ਮਾਫੀ ਤੁਸੀਂ ਮੰਗੋਗੇ, ਮਾਫੀ ਤੁਸੀਂ ਮੰਗੋਗੇ। At the rate of Bikram Majithia ਕੀਤਾ ਲੋਕਾਂ ਨੂੰ ਕਹਿਣ ਦੇ ਲਈ ਕਿ ਮੈਂ ਬਿਕਰਮ ਮਜੀਠੀਆ ਦੇ ਨਾਲ ਖੜਾ।
ਜੀ ਬੈਠੋ ਜੀ। ਠੀਕ ਹੈ ਜੀ। ਸਰਦਾਰ ਮਨਪ੍ਰੀਤ ਸਿੰਘ Ayali, ਬੈਠੋ ਜੀ। ਮਾਜੀ ਉਹ Ayali ਸਾਹਿਬ ਬੋਲ ਰਹੇ ਆ ਜੀ, Ayali ਸਾਹਿਬ ਬੈਠੋ।
ਸੋ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਬੜਾ ਗੰਭੀਰ ਮਸਲਾ ਜੋ ਨਸ਼ਿਆਂ ਦਾ, ਇਹਦੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਬਾਜਵਾ ਜੀ ਜੀ ਬੈਠ ਕੇ ਲੱਭ ਲਓ ਜੀ। ਹਾਂਜੀ,
ਸੋ ਕਿਉਂਕਿ ਇਹ ਨਸ਼ਾ, ਇਹ ਜਿਹੜਾ ਮਸਲਾ ਇਕੱਲਾ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਨਹੀਂ, ਵਰਲਡ ਵਾਈਡ ਇਹ ਬੜਾ ਗੰਭੀਰ ਮਸਲਾ। ਬੜੀ ਵੱਡੀ ਗਿਣਤੀ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਨੌਜਵਾਨਾਂ ਦੀ
let him complete, ਉਹਨਾਂ ਨੂੰ ਕਰ ਲੈਣ ਦਿਓ।
ਨਸ਼ਿਆਂ ਕਰਕੇ ਜਿਹੜੀ ਮੌਤ ਹੋਈ ਆ। ਸੋ ਇੱਥੇ
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਬਾਜਵਾ ਸਾਹਿਬ ਦਿਓ,
ਬੈਠੋ ਜੀ। ਨਹੀਂ ਨਹੀਂ, ਠੀਕ, ਬੈਠੋ ਜੀ ਤੁਸੀਂ, ਬੈਠੋ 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 ਬੈਠੋ, ਚਲੋ ਬੈਠੋ ਬਾਜਵਾ ਸਾਹਿਬ ਬੈਠੋ। Ayali ਸਾਹਿਬ ਕੰਪਲੀਟ ਕਰੋ ਜੀ, you have two minutes.
ਅੱਜ ਦੋ ਬੜੇ ਗੰਭੀਰ ਮਸਲੇ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਤੇ ਅਤੇ ਨਸ਼ਿਆਂ ਦੇ ਮੁੱਦੇ ਤੇ ਜਿਹੜੀ ਅੱਜ ਡਿਬੇਟ ਹੋਈ ਆ, ਦੋਨੇ ਹੀ ਮਸਲੇ ਬੜੇ ਗੰਭੀਰ ਨੇ। ਸੋ ਪਿਛਲੇ ਅਕਾਲੀ ਦਲ ਦੀ ਸਰਕਾਰ ਦੀ ਵੀ ਗੱਲ ਕੀਤੀ ਗਈ ਆ। ਸੋ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਕੋਈ ਵੀ ਸਰਕਾਰ ਆ ਜਿਹੜੀ, ਉਹ ਨਾ ਬੇਅਦਬੀ ਕਰਾ ਸਕਦੀ ਆ, ਨਾ ਨਸ਼ੇ ਵਿਕਾ ਸਕਦੀ ਆ। ਕੋਈ ਵੀ ਪੋਲੀਟੀਕਲ ਲੀਡਰ ਆ ਜਿਹੜਾ ਜਾਣ ਬੁੱਝ ਕੇ ਜੇ ਕੋਈ ਨਸ਼ੇ ਵਿਕਾਉਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ, ਚਾਹੇ ਉਹ ਕਿੱਡਾ ਵੀ ਲੀਡਰ ਹੋਵੇ, ਲੇਕਿਨ ਕੋਈ ਬਦਲਾ ਲਊ ਭਾਵਨਾ ਨਾਲ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਨੌਜਵਾਨੀ ਨੂੰ ਬਚਾਉਣਾ, ਨਸ਼ਿਆਂ ਤੋਂ ਬਚਾਉਣਾ, ਇਹ ਇਸ ਸਮੇਂ ਦੀ ਸਭ ਤੋਂ ਵੱਡੀ ਲੋੜ ਆ। ਸੋ ਇਹਦੇ ਲਈ ਸਭ ਤੋਂ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਸਕਦਾ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਈਏ। ਉਹਦੇ ਲਈ ਖੇਡ ਗਰਾਊਂਡ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਦਾਸ ਨੇ ਆਪਣੇ ਹਲਕੇ ਦੇ ਤਕਰੀਬਨ ਸੱਤਰ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਏ ਨੇ, ਜਿਹਦੇ ਵਿੱਚ ਫੁੱਟਬਾਲ, ਹਾਕੀ, ਬਾਸਕਟਬਾਲ, ਕ੍ਰਿਕਟ, ਹਰ ਤਰ੍ਹਾਂ ਦੇ ਗਰਾਊਂਡ ਬਣੇ ਨੇ, ਜਿਹਦੇ ਨਾਲ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਗਿਆ ਤੇ ਉਹਦੇ ਬਹੁਤ ਵਧੀਆ ਨਤੀਜੇ। ਕਿਉਂਕਿ ਜੇ ਕੋਈ ਪਲੇਟਫਾਰਮ ਅਸੀਂ ਉਸ ਤਰ੍ਹਾਂ ਦਾ ਦਵਾਂਗੇ, ਦੇਖੋ ਵੇਚਣ ਵਾਲੇ ਤੇ ਸਖਤੀ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ, ਲੇਕਿਨ ਨਾਲ ਇੱਕ ਪਲੇਟਫਾਰਮ ਦਈਏ ਅਸੀਂ ਕਿ ਅਸੀਂ ਇੱਕ ਚੰਗਾ ਪਲੇਟਫਾਰਮ, ਚੰਗੇ ਉੱਥੇ ਗਰਾਊਂਡ ਬਣਨ, ਚੰਗੇ ਕੋਚ ਰੱਖੇ ਜਾਣ, ਤਾਂ ਜੋ ਅਸੀਂ ਚੰਗੇ ਖਿਡਾਰੀ ਪੈਦਾ ਕਰ ਸਕੀਏ ਤੇ ਨੌਜਵਾਨਾਂ ਦਾ, ਬੱਚਿਆਂ ਦਾ ਰੁਝਾਨ ਅਸੀਂ ਖੇਡਾਂ ਵੱਲ ਨੂੰ ਲੈ ਕੇ ਜਾਈਏ। ਸੋ ਅੱਜ ਸਾਡੇ ਹਲਕੇ ਦੇ ਕਾਫੀ ਪਿੰਡਾਂ ਦੇ ਵਿੱਚੋਂ ਬੱਚੇ ਜਿਹੜੇ, ਗੁੱਜਰਵਾਲ ਪਿੰਡ ਆ ਸਾਡੇ, ਸਭ ਤੋਂ ਪਹਿਲਾਂ ਗਰਾਊਂਡ ਬਣਿਆ ਸੀ, ਉੱਥੇ ਦੋ ਲੜਕੀਆਂ ਇੰਡੀਆ ਦੀ ਟੀਮ ਦੇ ਵਿੱਚ ਗਈਆਂ ਨੇ ਫੁੱਟਬਾਲ ਦੇ ਵਿੱਚ। ਸੋ ਇਸੇ ਤਰ੍ਹਾਂ ਅਕੈਡਮੀਆਂ ਚੱਲ ਰਹੀਆਂ ਨੇ ਸਾਡੇ ਕਈ ਪਿੰਡਾਂ ਦੇ ਵਿੱਚ। ਸੋ ਉਹ ਅਕੈਡਮੀਆਂ ਨੇ ਜਿਹੜੀਆਂ, ਉੱਥੋਂ ਬੜੇ ਵਧੀਆ ਹਾਕੀ ਦੇ ਪਲੇਅਰ ਜਿਹੜੇ ਪੈਦਾ ਹੋ ਰਹੇ ਨੇ, ਫੁੱਟਬਾਲ ਦੀ ਇੱਕ ਨਵੀਂ ਪਨੀਰੀ ਪੈਦਾ ਹੋ ਰਹੀ ਹੈ, ਕਿਉਂਕਿ ਜੇ ਅਸੀਂ ਕੋਈ